ਦੋਸਤੋ, ਹੁਣ ਜਿਵੇਂ ਸੀਜ਼ਨ ਆਊਟ ਹੋ ਚੱਲਦਾ ਤੇ ਆਹ ਟਾਈਮ ਦੇ ਵਿੱਚ ਆ ਕੇ ਟਰੈਕਟਰਾਂ ਦਾ ਕੀ ਰੇਟ ਹੈ, ਆਪਾਂ ਸਵਰਾਜ ਏਜੰਸੀ ਦੇ ਵਿੱਚ ਸੰਗਰੂਰ ਪਹੁੰਚੇ ਆ। ਵਿੱਚ ਕੱਟੇ ਹੋਏ Sonalika, John Deere, New Holland, Swaraj, Massey, ਸਾਰੇ Tractor ਤੁਹਾਨੂੰ ਇੱਥੋਂ ਮਿਲ ਜਾਣਗੇ ਤੇ ਬਹੁਤ ਭਾਅ ਸਿਰ Tractor ਦੇ ਦੇਣੇ ਨੇ। ਕੱਲੇ ਕੱਲੇ ਦਾ ਰੇਟ ਦੱਸਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਆਹ Sonalika ਕਿੰਨਾ ਮਾਡਲ ਆ ਬਾਈ?
ਇਹ ਵੀਹ ਮਾਡਲ ਜੀ।
ਵੀਹ ਮਾਡਲ, ਵਰਲਡ ਟਰੈਕ ਸੱਠ ਆਰ ਐਕਸ, ਪਲੇਟਫਾਰਮ ਲੱਗਿਆ ਹੋਇਆ, ਚੇਂਜਰ ਵੀ ਆ ਇਹਦੇ?
ਚੇਂਜਰ ਗੇਅਰ ਜੀ।
ਚੇਂਜਰ ਗੇਅਰ, ਤਿੰਨ ਸਪੀਡ, ਸਾਰਾ ਕੁਝ ਹੀ ਆ ਗਿਆ ਇਹ ਚ।
ਹਾਂਜੀ।
ਤੇ ਕਿੰਨੇ ਦਾ ਦੇਣਾ ਬਾਈ ਇਹ?
ਇਹ Tractor ਦੇ ਦਾਂਗੇ ਜੀ ਪੰਜ ਲੱਖ ਪਝੱਤਰ ਹਜ਼ਾਰ ਦਾ ਜੀ।
ਪੰਜ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ।
ਨਾਲ ਦੇ ਟਾਇਰ ਇਹਦੇ ਪਿਛਲੇ?
ਨਾਲ ਦੇ ਟਾਇਰ ਨੇ ਜੀ।
ਅੱਗੇ ਫੈਂਸੀ ਪਾਏ ਹੋਏ ਨੇ।
ਅੱਗੇ ਫੈਂਸੀ ਪਾਏ ਹੋਏ ਨੇ।
ਤੇ ਆਹ ਬਵੰਜਾ ਦਸ ਆ ਗਿਆ ਬਿਲਕੁਲ ਨਵਾਂ। ਤੇ ਕਿੰਨਾ ਮਾਡਲ ਆ ਬਾਈ ਇਹ?
ਇਹ ਬਾਈ ਮਾਡਲ ਜੀ।
ਬਾਈ ਮਾਡਲ Tractor ਆ।
ਹਾਂਜੀ।
ਬਾਈ ਦੇ ਵੀ ਸੱਤਵੇਂ ਮਹੀਨੇ ਚ ਨਿਕਲਿਆ ਹੋਇਆ।
ਪ੍ਰੋ ਹੈ ਜੀ।
ਗੇਅਰ ਪ੍ਰੋ ਆ ਬਾਈ ਇਹ?
ਹਾਂ, ਗੇਅਰ ਪ੍ਰੋ ਹੈ ਜੀ।
ਗੇਅਰ ਪ੍ਰੋ ਆ ਇਹ, ਚਾਰ ਸਪੀਡ Tractor ਆ ਗਿਆ, A B C D। ਤੇ John Deere ਦਾ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਆ, ਕੋਈ ਸਕ੍ਰੈਚ ਨਹੀਂ, ਬਿਲਕੁਲ ਹੀ ਨਵਾਂ, ਹੁੱਡ ਹੱਡ ਵਿੱਚ ਹੀ ਦੇ ਦਾਂਗੇ।
ਹਾਂਜੀ, ਸਭ ਕੁਝ ਵਿੱਚ ਹੀ ਦੇ ਦਾਂਗੇ ਜੀ।
ਇਹ ਕਿੰਨੇ ਦਾ?
ਇਹ ਦੇ ਦਾਂਗੇ ਜੀ ਆਪਾਂ ਸੱਤ ਲੱਖ ਪੈਂਤੀ ਹਜ਼ਾਰ ਦਾ Tractor ਜੀ।
ਸੱਤ ਲੱਖ ਤੇ ਪੈਂਤੀ ਹਜ਼ਾਰ ਕੀਮਤ ਹੈ। ਤੇ ਆਹ ਛੱਤੀ ਤੀਹ ਕਿੰਨਾ ਮਾਡਲ ਆ ਬਾਈ?
ਇਹ ਤੇਰਾਂ ਮਾਡਲ ਜੀ।
ਤੇਰਾਂ model, super high low tractor ਆ ਗਿਆ ਇਹ। ਤੇ ਇਹਦੀ ਕੀ ਕੀਮਤ ਹੈ?
ਇਹ ਤਿੰਨ ਲੱਖ ਪਝੱਤਰ ਹਜ਼ਾਰ ਦਾ Tractor ਦੇ ਦਾਂਗੇ ਜੀ।
ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ।
ਹਾਂਜੀ।
ਤੇ ਆਹ Tractor ਜਿਹੜਾ?
ਅੱਠ ਸੌ ਪਚਵੰਜਾ ਖੜਾ ਜੀ ਆਹ, ਪੰਦਰਾਂ ਮਾਡਲ ਜੀ।
ਹੂੰ ਪੰਦਰਾਂ ਮਾਡਲ, ਇਹਦੇ ਚੌਕੜਾ ਨਵਾਂ।
ਚੌਕੜਾ ਨਵਾਂ ਲੱਗਿਆ ਹੋਇਆ ਜੀ, ਪਾਵਰ ਸਟੀਅਰਿੰਗ ਆ ਜੀ।
ਠੀਕ ਹੈ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਡਬਲ ਹੈ।
ਤੇਲ ਬ੍ਰੇਕਾਂ ਜੀ।
ਤੇ ਇਹਦਾ ਰੇਟ?
ਇਹ Tractor ਦੇ ਦਾਂਗੇ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਦਾ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ, ਵਿੱਚ ਹੀ ਬੈਂਪਰ।
ਹਾਂਜੀ, ਵਿੱਚ ਹੀ ਬੈਂਪਰ।
ਬਾਕੀ ਮੌਕੇ ਤੇ ਹੋ ਜੂ ਮਾਨਤਾਨ। ਤੇ ਆ ਵੀ ਨਵਾਂ ਹੀ ਖੜਾ ਸੱਤ ਸੌ ਤੀਹ ਸੁਣ, ਠੀਕ ਹੈ, ਦੋ ਹਜ਼ਾਰ ਇੱਕੀ ਮਾਡਲ, ਇਹਦਾ ਰੇਟ?
ਇੱਕ ਆਹ ਛੋਟਾ Tractor ਖੜਾ ਜੀ, ਸੱਤ ਸੌ ਤੀਹ ਜੀ, Sonalika, ਇੱਕੀ ਮਾਡਲ ਜੀ। ਹਾਂਜੀ, ਇਹ ਦੋ ਲੱਖ ਪਝੱਤਰ ਹਜ਼ਾਰ ਦੇ ਦਾਂਗੇ ਜੀ।
ਦੋ ਪਝੱਤਰ ਦਾ, ਇੱਕੀ ਮਾਡਲ। ਤੇ ਬਾਕੀ ਆ ਹਾਲੈਂਡ ਪਚਵੰਜਾ ਸੌ, ਮੈਸੀ ਤੇ ਉਹ ਐਸਰ ਖੜਾ ਉਧਰ। ਤੇ ਇਹ ਵੀ ਬਾਈ Tractor ਵਿਕਾਊ ਨੇ?
ਹਾਂਜੀ, ਇਹ ਵੀ ਵਿਕਿਆਊ ਨੇ।
ਇਹ ਵੀ ਵਿਕਾਊ ਨੇ, ਵਿੱਚ ਕੱਟੇ ਹੋਏ Tractor ਨੇ। ਸਵਰਾਜ ਏਜੰਸੀ ਦੇ ਵਿੱਚ ਰੇਟ ਜੇ ਨਾਲ ਹੀ ਮਿਲ ਜਾਣਗੇ। ਕਿਸੇ ਨੇ ਵੀ ਲੈਣੇ ਆ ਤਾਂ ਸੰਗਰੂਰ ਗੇੜਾ ਮਾਰ ਲਿਓ। ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਧੰਨਵਾਦ ਜੀ, thank you.